ਨਾ ਕੀ ਹੈ ਜੀ?
ਜਸਵੀਰ ਕੌਰ ਜੀ।
ਕਿਹੜੇ ਪਿੰਡ ਤੋਂ?
ਨੌਗਰਾਮਾ ਤੋਂ ਜੀ।
ਹਾਂਜੀ, ਕੀ ਮਾਮਲਾ ਹੋਇਆ ਜਿਹੜਾ ਅੱਜ ਥਾਣੇ ਦੇ ਬਾਹਰ?
ਮਾਮਲਾ ਹੋਇਆ ਜੀ, ਅੱਜ ਜਿਹੜਾ ਹੋਇਆ ਹੈ ਜੀ, ਸਾਡਾ ਤਾਂ ਹੋਇਆ ਜੀ ਫਰਵਰੀ ਮਹੀਨੇ ਤੋਂ ਸ਼ੁਰੂ ਹੋਇਆ ਹੈ ਮਾਮਲਾ ਜੀ। ਸਾਡੇ ਮੁੰਡਿਆਂ ਉੱਤੇ ਐਸਸੀ ਐਕਟ ਝੂਠਾ ਲਵਾ ਕੇ ਜੇਲ੍ਹ ਦੇ ਵਿੱਚ ਪਾਏ ਗਏ ਆ। ਡੇਢ ਮਹੀਨਾ ਮੈਂ ਤੇ ਪੁਲਿਸ ਵਾਲਿਆਂ ਨੂੰ ਅੱਕ ਕਹਿੰਦੀ ਰਹੀ ਆ, ਡੀਐਸਪੀ ਸਾਹਿਬ ਨੂੰ ਵੀ ਦਰਖਾਸਤ ਕੀਤੀ, ਐਸਐਚਓ ਸਾਹਿਬ ਨੂੰ ਵੀ ਕੀਤੀ ਵੀ ਸਾਹਿਬ ਜੀ, ਜਿਨ੍ਹਾਂ ਨੇ ਗਵਾਹੀ ਦਿੱਤੀ ਆ ਉਹਨਾਂ ਨੂੰ ਗੁਰਦੁਆਰੇ ਸਾਹਿਬ ਚੜਾਇਆ ਜਾਵੇ। ਇੱਕ ਵਾਰੀ ਉਹ ਗੁਰਦੁਆਰਾ ਸਾਹਿਬ ਚੜ੍ਹ ਕੇ ਕਹਿ ਦੇਣ ਕਿ ਅਸੀਂ ਸੱਚੀ ਗਵਾਹੀ ਦੇ ਕੇ ਐਸਸੀ ਐਕਟ ਲਵਾਇਆ, ਅਸੀਂ ਪਿੱਛੇ ਹਟ ਜਾਵਾਂਗੇ, ਸਾਨੂੰ ਇਨਸਾਫ ਨਹੀਂ ਚਾਹੀਦਾ, ਹਨਾ। ਇਹ ਡੀਐਸਪੀ ਸਾਹਿਬ ਆਏ ਆ, ਕਹਿੰਦੇ ਕੋਈ ਗੱਲ ਨਹੀਂ, ਕਰਦੇ ਆ ਜੀ। ਕੁਛ ਨਹੀਂ ਕੀਤਾ, ਸਾਡੇ ਮੁੰਡੇ ਜੇਲ੍ਹ 'ਚ ਪਵਾਤੇ। ਜੇਲ੍ਹ ਤੋਂ ਜਦੋਂ ਵਾਪਸ ਆਏ ਆ, ਕਹਿੰਦੇ ਜਿੱਦਾਂ ਮੁੰਡੇ ਤੁਹਾਡੇ ਬਾਹਰ ਆਏ ਉਦਾਂ ਹੀ ਅੰਦਰ ਭੇਜਣੇ ਆ। ਹੈਂ? ਕਣਕ ਕਢਾ ਕੇ ਮੁੰਡਾ ਸਾਡਾ ਘਰ ਨੂੰ ਆਉਂਦਾ ਸੀ ਰਾਤ ਨੂੰ ਟਰੈਕਟਰ ਤੋਂ, ਟਰੈਕਟਰ ਦੇ ਉੱਤੇ ਹਮਲਾ ਕੀਤਾ।
ਹੋਰ ਬੰਦੇ ਮਾਰੇ।
ਟਰੈਕਟਰ ਦੇ ਉੱਤੇ ਸਾਡੇ ਮੁੰਡੇ ਉੱਤੇ, ਜਸਪ੍ਰੀਤ ਸਿੰਘ ਦੇ ਉੱਤੇ ਹਮਲਾ ਕੀਤਾ। ਅਸੀਂ ਡੀਐਸਪੀ ਸਾਹਿਬ ਨੂੰ ਰਾਤ ਨੂੰ ਕੰਪਲੇਂਟ ਕੀਤੀ। ਡੀਐਸਪੀ ਸਾਹਿਬ ਕਹਿੰਦੇ ਆਪਣੇ ਕੁੰਡੇ ਲਾ ਕੇ ਸੌਂ ਜਾਵੋ, ਸਵੇਰ ਨੂੰ ਪੁਲਿਸ ਆਊਗੀ। ਕੋਈ ਪੁਲਿਸ ਨਹੀਂ ਆਈ, ਅਸੀਂ ਖੁਦ ਆਏ ਥਾਣੇ 'ਚ। ਐਸਐਚਓ ਸਾਹਿਬ ਨੂੰ ਆਪਣੇ ਬਿਆਨ ਦਿੱਤੇ, ਸਭ ਕੁਝ ਕੀਤਾ। ਕਹਿੰਦੇ ਅਗਲੇ ਦਿਨ ਸਵੇਰੇ ਆਉਂਦੇ ਆ ਜੀ, ਵੀਡੀਓ ਵੀ ਕਢਾਉਂਦੇ ਆ, ਤੁਹਾਡੇ ਬਿਆਨ ਵੀ ਲੈਂਦੇ ਆ ਜੀ, ਐਸਐਚਓ ਸਾਹਿਬ ਕਹਿੰਦੇ। ਮੁੰਡੇ ਨੇ ਫੋਨ ਲਾ ਕੇ ਪੁੱਛਿਆ, ਸਾਹਿਬ ਜੀ ਕਿੰਨੇ ਵਜੇ ਆਉਣਾ? ਕਹਿੰਦੇ ਬੰਬ ਥੋੜੀ ਡਿੱਗ ਗਿਆ ਤੁਹਾਡੇ ਉੱਤੇ, ਐਸਐਚਓ ਸਾਹਿਬ ਕਹਿਣ ਲੱਗੇ ਸਾਨੂੰ। ਡੀਐਸਪੀ ਸਾਹਿਬ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ ਕਾਨੂੰਨ ਵੱਲੋਂ ਸੁਣਵਾਈ ਚਾਹੀਦੀ ਹੈ ਜੀ।
ਕਿਹੜੇ ਡੀਐਸਪੀ ਸਾਹਿਬ ਕਿਹਾ?
ਅਮਰਨਾਥ ਜੀ ਨੇ।
ਅੱਛਾ ਜੀ।
ਹਾਂਜੀ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ।
ਤੇ ਕਿੰਨੀ ਵਾਰ?
ਇੰਨੇ ਮਹੀਨੇ ਹੋ ਗਏ ਸਾਨੂੰ ਘੁੰਮਦਿਆਂ ਨੂੰ।
ਤਿੰਨ ਚਾਰ ਵਾਰ ਹਮਲਾ ਸਾਡੇ ਡੈਡੀ ਮਾਰਨੇ ਪਏ ਹੋਆ ਘਰ ਭਾਜੀ।
ਹੁਣ ਸਾਡੇ ਮੁੰਡਿਆਂ ਨੂੰ ਵੱਢ ਕੇ ਗਰਾਊਂਡ ਦੇ ਵਿੱਚ ਖੇਤ ਵਾਹੁਣ ਜਾਂਦਿਆਂ ਨੂੰ ਵੱਢ ਕੇ ਕਿਰਪਾਨ ਗੜਾਸੀਆਂ ਦਾਤ ਦੇ ਨਾਲ ਬੁੱਢੇ ਮੁੰਡੇ ਸਾਡੇ। ਸਾਨੂੰ ਘਰ ਆ ਕੇ ਕਿਹਾ ਉਹਨਾਂ ਚੋਂ ਇੱਕ ਜਨਾਨੀ ਨੇ, ਕਹਿੰਦੇ ਮਾਰ ਕੇ ਸੁੱਟ ਦਿੱਤੇ ਮੁੰਡੇ ਤੁਹਾਡੇ।
ਅਮਰਜੀਤ, ਅਮਰਜੀਤ ਕਹਿ ਕੇ ਗਈ ਅਮਰਜੀਤ।
ਅਮਰਜੀਤ ਕੌਰ ਕਹਿੰਦੀ ਮੁੰਡੇ ਤੁਹਾਡੇ ਵੱਢ ਕੇ ਸੁੱਟ ਦਿੱਤੇ ਆ, ਚੱਕ ਲਓ, ਬਚਾ ਹੁੰਦੇ ਤਾਂ ਬਚਾ ਲਵੋ ਆਪਣੇ ਮੁੰਡੇ। ਹਾਂਜੀ ਹਾਂਜੀ,
ਇਹਦੇ ਪਿੱਛੇ ਕੋਈ ਰਾਜਨੀਤਿਕ ਸ਼ੈ ਵੀ ਲੱਗਦੀ ਤੁਹਾਨੂੰ?
ਰਾਜਨੀਤਿਕ ਸ਼ੈ ਹੈਗੀ ਜੀ।
ਹਾਂਜੀ ਹੈਗੀ ਆ ਜੀ, ਪੈਸਾ ਚੜਾਇਆ ਜਾ ਰਿਹਾ ਜੀ, ਤਾਂ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ।
ਸਾਨੂੰ ਰਾਤ ਨੂੰ ਧਮਕੀ ਲੈ ਜੇ ਗਾੜੀਆਂ।
ਹਾਂਜੀ।
ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਸ਼ਮਾ ਰਾਣੀ।
ਕਿਹੜੇ ਪਿੰਡ ਤੋਂ ਜੀ?
ਜੀ, ਮੈਂ ਪਿੰਡ ਨੌ ਗ੍ਰਾਮਾਂ ਤੋਂ।
ਕੀ ਮਾਮਲਾ ਕੀ ਹੈ ਜੀ ਅੱਜ ਦਾ ਇਹ?
ਇਹ ਜੀ ਮਾਮਲਾ ਹੈਗਾ ਇਸ ਤਰ੍ਹਾਂ ਵੀ ਇਹਨਾਂ ਨੇ ਸਾਡੇ ਆ ਧਰਮੀ ਬੰਦੇ ਜਿਹੜੇ ਹੈਗੇ ਐਸਸੀ ਐਕਟ ਲਵਾਇਆ ਝੂਠਾ ਸਾਡੇ ਮੁੰਡਿਆਂ ਤੇ। ਲੜਾਈ ਝਗੜਾ ਫਰਵਰੀ ਮਹੀਨੇ ਤੋਂ ਕਰਦੇ ਆ ਰਹੇ ਆ। ਇਹਨਾਂ ਨੇ ਸਾਡਾ ਜੀਣਾ ਹਰਾਮ ਕੀਤਾ। ਪਹਿਲਾਂ ਸਾਡੇ ਦਿਓਰਾਂ ਨੂੰ ਦੋਹਾਂ ਨੂੰ ਇਹਨਾਂ ਨੇ ਝੂਠੇ ਐਕਟ ਲਵਾ ਕੇ ਅੰਦਰ ਪਵਾਇਆ, ਜ਼ਮਾਨਤ ਦੇ ਮੁੰਡੇ ਬਾਹਰ ਆ, ਕਹਿੰਦੇ ਜਿੱਦਾਂ ਬਾਹਰ ਆਏ ਸੀ ਉਦਾਂ ਹੀ ਤੋੜ ਲਏ। ਮੇਰੇ ਆਦਮੀ ਦਾ ਰਣਜੀਤ ਸਿੰਘ ਦਾ ਨਾਂ ਨਜਾਇਜ਼ ਪਵਾਇਆ, ਸਾਡੇ ਚਾਚੇ ਦਾ ਨਾਂ ਨਜਾਇਜ਼। ਕਹਿੰਦੇ ਤੁਹਾਡੇ ਘਰ 'ਚ ਬੰਦਾ ਨਹੀਂ ਕੋਈ ਰਹਿੰਦਾ ਜਿਹੜਾ ਮਗਰ ਪੈਰਵਾਈ ਕਰਨ ਜਾਏ। ਸਾਡੀਆਂ ਜੁੱਤੀਆਂ ਟੁੱਟ ਗਈਆਂ ਡਿਪਟੀ ਸਾਹਿਬ ਦੇ ਚੱਕਰ ਕੱਟ ਕੱਟ ਕੇ। ਐਸਐਚਓ ਸਾਹਿਬ ਅੰਦਰ ਹੱਥ ਜੋੜ, ਜਾਓ ਬੇਟਾ ਤੁਸੀਂ ਤਾਂ, ਅਸੀਂ ਤੁਹਾਡਾ ਮੌਕਾ ਦੇਖਣ ਆਂਦੇ। ਮੁੜ ਕੇ ਜਦੋਂ ਫੋਨ ਕਰੀਏ, ਕਹੋਗੇ ਬੀਬੀ ਇੱਥੇ ਲੱਖਾਂ ਲੱਖਾਂ ਕਰੋੜਾਂ ਹੀ ਚੋਰੀਆਂ ਤੇ ਫਿਰ ਥੋੜੀ ਚੋਰੀ ਹੋਈ, ਅਸੀਂ ਨਹੀਂ ਆਉਣਾ, ਸਾਡੇ ਕੋਲ ਟਾਈਮ ਨਹੀਂ ਹੈਗਾ। ਸਾਨੂੰ ਇੱਧਰ ਸਾਡੇ ਚੋਰੀਆਂ ਹੋਈਆਂ, ਘਰ ਡੰਡੇ ਕਿਰਪਾਨਾਂ ਲੈ ਕੇ ਮਾਰ ਦਿੰਦੇ ਹੈਗੇ। ਹੁਣ ਮੇਰੇ ਦਿਓਰ ਨੂੰ ਐਤਵਾਰ ਮਾਰ ਕੇ ਗਏ, ਮੌਕਾ ਦੇਖਣ ਰਾਤ ਨੂੰ ਆਏ ਨੇ, ਕਹਿੰਦੇ ਸਵੇਰੇ ਅਸੀਂ ਆਉਂਗੇ, ਆਇਆ ਕੋਈ ਨਹੀਂ।
ਇਹਦਾ ਕੋਈ ਸੀਸੀਟੀਵੀ ਵਗੈਰਾ ਵੀ ਉੱਥੇ ਆਲੇ ਦੁਆਲੇ ਹੈ ਕੋਈ?
ਹਾਂਜੀ, ਸਾਡੇ ਪਿੰਡ ਦੇ ਚੌਂਕ ਦੇ ਵਿੱਚ ਕੈਮਰੇ ਲੱਗੇ ਹੋਏ ਨੇ।
ਉਹ ਆਪਣੀ ਸਾਡੀ ਆਪਣਾ ਕਰਦੇ ਆ, ਵੀਡੀਓ ਫੀਡ ਕਰ ਦਿੰਦੇ ਆ।
ਆਪ ਡਾਂਗਾ ਲੈ ਕੇ ਜਾਂਦੇ ਨੇ, ਗਾਲਾਂ ਕੱਢਦੇ ਸਾਡੇ ਬੂਹੇ ਦੇ ਵਿੱਚ ਆ ਕੇ। ਅਮਰਜੀਤ ਮੈਨੂੰ ਕਹਿ ਕੇ ਕਹਿੰਦੇ ਤੁਹਾਡੇ ਮੁੰਡੇ ਵੜਦੇ, ਜਾਓ ਬੱਚੇ ਨੂੰ ਬਚਾਓ, ਚੱਕ ਲਓ ਜਾ ਕੇ ਗਰਾਊਂਡ। ਅਮਰਜੀਤ ਡੰਡਾ ਹੱਥ ਫੜ ਕੇ ਮੂੰਹ ਤੇ ਕਹਿ ਕੇ ਗਈ। ਮੈਂ ਬੌਂਦਲੀ ਵੀ ਮੈਨੂੰ ਪਤਾ ਨਹੀਂ ਲੱਗਾ ਕਿਹੜਾ ਮੁੰਡਾ, ਜਦੋਂ ਵੇਖਿਆ ਤੇ ਖੂਨੋ ਖੂਨ ਉੱਥੇ ਹੋਇਆ ਨਾ, ਮੁੰਡੇ ਸਾਡੇ ਹੈ ਨਾ। ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕਰਕੇ ਆਏ ਸੀ, ਸਵੇਰ ਦੇ ਇਹਨਾਂ ਨੇ ਬਗਾਨੇ ਮੁੰਡੇ ਸੱਦੇ ਸੀ ਪਿੰਡਾਂ ਚੋਂ, ਉਧਰ ਪਿੰਡ 'ਚ ਮੇਲਾ ਸੀ, ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ। ਸਾਡੇ ਬੱਚੇ ਗਏ ਨਹੀਂ ਸੀ ਮੇਲੇ ਤੇ, ਇਹਨਾਂ ਨੇ ਖੇਤਾਂ ਨੂੰ ਜਾਂਦੇ ਹੋਏ ਜ਼ਮੀਨ ਵਾਂਝੇ ਉਦੋਂ ਰਾਹ 'ਚ ਅਟੈਕ ਕੀਤਾ, ਮੁੰਡਿਆਂ ਨੂੰ ਵੱਢਿਆ ਸਾਡਿਆਂ ਨੂੰ। ਮੇਰੇ ਦਿਓਰ ਦੀਆਂ ਅੱਖਾਂ ਅੰਨ੍ਹੀਆਂ ਕਰ ਦਿੱਤੀਆਂ, ਨੱਕ ਤੋੜ, ਹੱਡੀਆਂ ਤੋਂ, ਦੂਜੇ ਦਿਓਰ ਦਾ ਗੁੱਟ, ਸਿਰ ਦੀ ਹੱਡੀ ਤੋੜ ਦਿੱਤੀ, ਜਾਨੋਂ ਮਾਰ ਕੇ ਸੁੱਟ ਗਏ ਆਪਣੇ ਵੱਲੋਂ। ਹੁਣ ਵੀ ਘਰ ਆ ਕੇ ਗਾਲਾਂ ਕੱਢਦੀਆਂ ਜਨਾਨੀਆਂ ਵੀ ਬੰਦੇ ਵੀ।
ਕੋਈ ਐਮਐਲਆਰ ਵਗੈਰਾ ਕੱਟੀ ਗਈ ਹੈ ਕੋਈ?
ਹਾਂਜੀ, ਐਮਐਲਆਰ ਸਾਹਿਬ ਕੱਟੀਆਂ ਗਈਆਂ, ਸਾਰਾ ਕੁਝ ਹੋਇਆ ਹੈਗਾ।
ਐਮਐਲਆਰ ਕੋਈ ਕੱਟੀ ਗਈ ਉਸ?
ਡਿਪਟੀ ਸਾਹਿਬ ਉਧਰ ਰਾਤ ਨੂੰ ਆਏ ਸੀ ਉੱਥੇ, ਅਸੀਂ ਦਿਖਾਏ ਮੁੰਡੇ, ਕਹਿੰਦੇ ਕੋਈ ਨੀ ਨਾਂ ਲਿਖਾਓ, ਅਸੀਂ ਸਵੇਰੇ ਆਂਦੇ, ਕੋਈ ਨਹੀਂ ਵੜਿਆ। ਫਿਰ ਹਾਂਜੀ, ਐਤਵਾਰ ਦੀ ਗੱਲ ਹੈ ਜੀ।
ਕਿੰਨੇ ਦਿਨ ਹੋ ਗਏ ਇਸ ਗੱਲ ਨੂੰ?
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਦੇ ਬੰਦੇ ਚੱਕਣ ਜਿਨ੍ਹਾਂ ਨੇ ਸਾਡੇ ਮੁੰਡੇ ਵੱਢੇ ਹੈਗੇ, ਉਹ ਸਰੇਆਮ ਗੁੰਡਾਗਰਦੀ ਕਰਦੇ, ਸਾਡੇ ਸਰੇਆਮ ਗੁੰਡਾਗਰਦੀ ਕਰਦੇ ਪਏ ਨੇ।
ਤਾਂ ਕਾਪੀਆਂ ਮਾਰਦੇ ਆ ਪਿੰਡ ਵਿੱਚ।
ਸਾਡੇ ਛੋਟੇ ਛੋਟੇ ਬੱਚੇ, ਅਸੀਂ ਸਕੂਲ ਨਹੀਂ ਆਪਣੇ ਬੱਚੇ ਭੇਜ ਸਕਦੇ। ਕਹਿੰਦੇ ਤੁਹਾਡੇ ਕੁੜੀਆਂ ਚੱਕਣੀਆਂ, ਤੁਹਾਡੇ ਬੱਚੇ ਚੱਕਣੇ ਅਸੀਂ ਹੈਗੇ। ਘਰ ਦੇ ਮੋਹਰੇ ਗਾਲਾਂ ਕੱਢਦੇ ਆ ਕਿ ਸਾਡੇ ਕੋਠੇ ਨਾਲ ਲੱਗਣੇ, ਕੋਠੇ ਇੱਟਾਂ ਮਾਰਦੇ ਹੈਗੇ ਨੇ, ਹਵੇਲੀ ਦੇ ਵਿੱਚ ਗਾਲਾਂ ਕੱਢਦੇ, ਸਰੇਆਮ ਗਾਲਾਂ ਕੱਢਦਾ ਖਲੋ ਕੇ ਕਾਂਤੀ।
ਹਾਂਜੀ।
ਬਿਆਨ ਲਏ ਜਾ ਰਹੇ ਆ, ਜੋ ਮੁਤਾਬਕ ਐਮਐਲਆਰ ਬਣਦਾ ਅਸੀਂ ਕਾਰਵਾਈ ਕਰ ਰਹੇ ਹਾਂ।
ਠੀਕ ਆ ਜੀ। ਅਤੇ ਅਜੇ ਇਹ 9 ਗ੍ਰਾਮਾ ਪਿੰਡ ਦਾ ਜਿਹੜਾ ਮਾਮਲਾ ਸੀਗਾ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ।